ਬਿਲਾਵਲ ਮਹੱਲਾ ਪੰਜਵਾਂ। ਕੀਤਾ ਲੋੜਹਿ ਸੋ ਕਰਹਿ, ਤੁਝ ਬਿਨ ਕਛ ਨਾਹੀ। ਪਰਤਾਪ ਤੁਮਾਰਾ ਦੇਖ ਕੈ, ਜਮ ਦੂਤ ਛੱਡ ਜਾਹੀ। ਤੁਮਰੀ ਕਿਰਪਾ ਤੇ ਛੂਟੀਐ, ਬਿਨਸੈ ਅਮੇਵਾ। ਸਰਬ ਕਲਾ ਸਮਰੱਥ ਪ੍ਰਭ, ਪੂਰੇ ਗੁਰਦੇਵਾ। ਰਹਾਉ। ਖੋਜਤ ਖੋਜਤ ਖੋਜਿਆ, ਨਾਮੈ ਬਿਨ ਕੂਰ। ਜੀਵਨ ਸੁਖ ਸਭ ਸਾਧ ਸੰਗ, ਪ੍ਰਭ ਮਨਸਾ ਪੂਰ। ਜਿਤ ਜਿਤ ਲਾਵਹੁ ਤਿਤ ਤਿਤ ਲਗਹਿ, ਸਿਆਣਪ ਸਭ ਜਾਲੀ। ਜਤ ਕਤ ਤੁਮ ਭਰਪੂਰ ਹੋ, ਮੇਰੇ ਦੀਨ ਦਿਆਲੀ। ਸਭ ਕਿਛ ਤੁਮ ਤੇ ਮਾਗਣਾ, ਵਡ ਭਾਗੀ ਪਾਈ। ਨਾਨਕ ਕੀ ਅਰਦਾਸ ਪ੍ਰਭ, ਜੀਵਾ ਗੁਣ ਗਾਏ। ਸਭ ਕਿਛ ਤੁਮ ਤੇ ਮਾਗਣਾ, ਵਡ ਭਾਗੀ ਪਾਈ। ਨਾਨਕ ਕੀ ਅਰਦਾਸ ਪ੍ਰਭ, ਜੀਵਾ ਗੁਣ ਗਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।